ਮੈਨੂੰ ਸਾਚ ਚਾਹ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ ਕਿੰਨੀ ਕੁੱਟ ਮਾਰੀ ਸੀ ਇਨਾਂ ਨੇ ਆ ਦੋ ਜਦੋਂ ਮੈਂ ਤੁਹਾਨੂੰ ਦੱਸ ਮੇਰੇ ਨਾਲ ਜੀ ਆਟੋ ਜਿੱਥੇ ਪਾਪਾ ਇਹਨਾਂ ਦਾ ਪੇ ਉੱਤਰ ਜਦੋਂ ਮਾਰ ਰਿਹਾ ਗਿਆ ਤਾਂ ਜਦੋਂ ਮੈਂ ਕਹਿ ਆ ਮੈਂ ਕਿ ਸਰਦਾਰ ਬੰਦੇ ਰੰਤ ਚੱਕ ਰਹੇ ਆ ਮੈਨੂੰ ਤਾਂ ਉਹਨਾਂ ਨੇ ਉਹਨਾਂ ਨੂੰ ਪਤਾ ਹੈ ਵੀ ਇਹ ਪਾਗਲ ਹੈ ਵੀ ਅੜ ਦਿਮਾਗ ਅੜ ਜੰਡਾ ਹੁੰਦਾ ਉਹਨੇ ਮੈਨੂੰ ਭਜਾਣ ਦੀ ਕਰੀ ਮੈਂ ਉਹਨੂੰ ਪਕਾ ਕੇ ਕਿਹਾ ਉਹਦੇ ਜਿਹੜੇ 버ਗਰ ਸੀਗੇ ਮੈਂ ਕਿਹਾ ਤੁਹਾਨੂੰ ਪਤਾ ਮੈਂ ਬੜਾ ਤਕੜਾ ਪਾਗਲ ਆ ਮੈਂ ਕਿਹਾ ਮੈਨੂੰ ਨਾ ਛੇੜੋ ਆਜਾ ਫੇਰ ਮੈਨੂੰ ਆਪਣਾ ਪਰਿਵਾਰ ਤਾਂ ਸੀਗਾ ਜੀ ਪਿੱਛੇ ਮੈਂ ਕਿਹਾ ਘਰ ਦੇ ਬੈਠੇ ਹੋਣੇ ਵੇਟ ਕਰ ਰਹੇ ਹੋਣੇ ਮੈਂ ਘਰੇ ਚਲੇ ਗਿਆ ਅਗਲੇ ਦਿਨ ਜਦੋਂ ਮੈਂ ਆਪਣਾ ਚਲਾਣਾ ਇਹ ਫੋਨ ਚਲਾਣਾ ਦੇਖਦਾ ਇਹਦੀ ਪੈਣ ਰੂਰੀ ਸੀਗੀ ਮੈਨੂੰ ਉਹਦਾ ਐਡਰੈਸ ਦਾ ਪਤਾ ਚੱਲੇ ਅੱਛਾ ਤੂੰ ਹੁਣੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਤਾਬੇ ਵਾਲਾ ਪਹਿਲੇ ਮੇਰੇ ਲਈ ਸੈਗਮੈਂਟ ਤੇ ਰਸੀ ਆ ਦੱਸ ਉਹਦਾ ਦਿਮਾਗ ਚ ਤੇ ਰਹੀਗੀ ਉਹ ਨੜਾ ਤਾਬੇ ਵਾਲਾ ਮੁੰਡਾ ਉਹ ਬੜੇ ਫਕਰ ਨਾਲ ਨਾ ਇਹ ਇਹਨਾਂ ਦੀ ਸਪੋਰਟ ਕਰ ਰਿਆ ਸੀ ਉਹ ਪਰਿਵਾਰ ਦੀ ਅਗਲੇ ਦਿਨ ਇਹ ਜਦੋਂ ਹੈ ਮਸੀ ਮੈਂ ਕਾ ਕਮਾਲ ਹੈ ਔਰ ਆਪ ਤੂੰ ਸਟੇਟਮੈਂਟ ਕਿਹੜੀ ਦੇ ਰਿਆ ਔਰ ਤੂੰ ਅਗਲੇ ਦਿਨ ਕਿਹੜੀ ਦੇ ਰਿਆ ਪਹਿਲੇ ਨਾਲ ਨਾਲ ਸੀਗਾ ਅਗਲੇ ਦਿਨ ਕਰ ਲੈ ਬਿਆਨ ਬਦਲ ਲੈ ਕਹਿੰਦਾ दारू ਪੀਣਾ ਸੀਗਾ ਜਿੱਥੇ ਤਾਂ ਬੱਪ ਪੀਣੇ ਨਹੀਂ ਦਿੰਦਾ ਜੀ ਉੱਥੇ ਜੀ ਸਵਾਲ ਇਹ ਨਹੀਂ ਪੈਦਾ ਹੁੰਦਾ ਪਰ ਸੋਚੋ ਪਿਓਰ ਪੁੱਤ ਮਾਂ ਨਾਲ ਹੋਵੇ ਉਹ ਬੰਦਾ ਤਾਂ दारू ਨਾ ਪੀਏਗਾ ਜੀ ਉਹ ਅਨਲਫਬੜ ਬੰਦਾ ਨਹੀਂ ਆਪਣੇ ਜੋਗਾ ਕੇ दारू ਪਿੰਦਾ ਜੀ ਸੋਚਣ ਵਾਲੀ ਗੱਲ ਹੈ ਜੀ ਮੈਂ ਵੀ ਕੱਟੀ ਕਰਨੀ ਐ ਮੈਂ ਪਰਦੇ ਵਿੱਚ ਕਾਰਕ ਕੀਤਾ ਉਹ ਮੜਾ ਜਾਂਦਾ ਉਹ ਮੜਾ ਜਾਂਦਾ ਸੋਚ ਲਓ ਮੜਾ ਜਾਂਦਾ ਤਰਸ ਖਾ ਲਓ ਅੱਗੇ ਬੜਾ ਜ਼ੁਲਮ ਹੋ ਰਿਹਾ ਏ ਇਹ ਜ਼ੁਲਮ ਤਾਂ ਵਾਦਕਾ ਖੜਾ ਹੋ ਗਿਆ ਏ ਹੁਣ ਤਾਂ ਸ਼ਰਮ ਆਂਦੀ ਐ ਵੀ ਮੁੰਡਾ ਬਜਟ ਪੁੱਛਦਾ ਹੁੰਦਾ ਨਾ ਤੁਸੀਂ ਕਿੱਥੋਂ ਮੈਂ ਨਹੀਂ ਦੱਸਦਾ ਹੁੰਦਾ ਪੰਜਾਬ ਪਹਿਲਾਂ ਫਕਰ ਨਾਲ ਕਹਿੰਦੇ ਸੀ ਛਾਤੀ ਜੋੜੀ ਕਰਕੇ ਮੈਂ ਤੁਹਾਨੂੰ ਕਿਹਾ ਸਿੰਘ ਸਿੰਘ ਨੂੰ ਮੈਂ ਤੁਹਾਨੂੰ ਸਿੰਘ ਸੋਪੇਂ ਕਿਹਾ ਕਰੀ ਮਚੀ ਦੇਖ ਨਾ ਆਪਣੇ ਕੋਲ ਕੋਈ ਨਹੀਂ ਜਿਹੜਾ ਜੋ ਕੁਝ ਮੈਂ ਦੇਖਿਆ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਬਾਕੀ ਮੇਰਾ ਨਾਮ ਰਵਿੰਦਰ ਸਿੰਘ ਆ ਜੀ ਮੈਂ ਲੋਕਾ ਲਾਟੋ ਚਲਾਉਂਦਾ ਜੀ ਕਿਸੇ ਆਟੋ ਵਾਲੇ ਨੂੰ ਪੁੱਛ ਲਿਓ ਜੀ ਇਹ ਬੰਦਾ ਕਿੱਦਾਂ ਦਾ ਹੈ